ਲੰਬਾ ਸਮਾਂ ਮੀਟਿੰਗ ਚੱਲੀ ਹੈ ਤੇ ਕੀ ਫੈਸਲਾ ਹੋਇਆ ਤੇ ਕਿਸ ਤਰੀਕੇ ਦਾ?
ਦੇਖੋ, ਭਾਰਤਮਾਲਾ ਪ੍ਰੋਜੈਕਟ ਤੇ ਜ਼ਮੀਨਾਂ ਦੀ ਕੀਮਤ ਨੂੰ ਕ- ਕਰਕੇ ਸਾਡਾ ਪਹਿਲਾਂ ਵੀ ਰੌਲਾ ਸੀ। ਇਸ ਕਰਕੇ ਸਾਡੀ ਇਹਦੇ ਤੇ ਸਾਡੀ ਸਰਕਾਰ ਨਾਲ ਪਹਿਲਾਂ ਦੋ ਤਿੰਨ ਵਾਰੀ ਗੱਲ ਚੱਲੀ ਹੈ ਵੀ ਜਿੰਨਾ ਚਿਰ ਕਿਸਾਨਾਂ ਨੂੰ ਸੈਟੀਸਫਾਈ ਕਰਕੇ, ਉਹਨਾਂ ਦੀਆਂ ਕੀਮਤਾਂ ਨੂੰ ਸੈਟੀਸਫਾਈ ਕਰਕੇ ਉਹਨਾਂ ਨਾਲ ਫੈਸਲਾ ਨਹੀਂ ਹੁੰਦਾ, ਓਨਾ ਚਿਰ ਕਿਸੇ ਦੀ ਜ਼ਮੀਨ ਤੇ ਕੋਈ ਕਾਨੂੰਨ- ਕੋਈ ਕਾਰਵਾਈ ਕੰਪਨੀ ਨਹੀਂ ਕਰੂ। ਅਸੀਂ ਇਸ ਗੱਲ ਤੇ ਅੜੇ ਹੋਏ ਸੀ ਕਿ ਕੰਪਨੀ ਨੇ ਕਿਸਾਨਾਂ ਨੂੰ ਸਹਿਮਤ ਨਹੀਂ ਕੀਤਾ, ਉਹਨਾਂ ਨੂੰ ਪੈਸੇ ਨਹੀਂ ਅਜੇ ਤੱਕ ਮਿਲੇ, ਉਹਨਾਂ ਦੀ ਕੀਮਤਾਂ ਤੇ ਤੁਹਾਡੀ ਤਸੱਲੀ ਨਹੀਂ, ਤੁਸੀਂ ਉਹ ਜ਼ਮੀਨਾਂ ਜਬਰੀ ਇੱਕੀ ਤਰੀਕ ਨੂੰ ਤੁਸੀਂ ਮਸ਼ੀਨਾਂ ਲੈ ਕੇ ਕਬਜ਼ਾ ਕਰਨ ਆ ਗਏ, ਜਿਹੜੇ ਕਿਸਾਨ ਸੀ ਉਹਨਾਂ ਨੂੰ ਤੁਸੀਂ ਚੱਕ ਲਿਆ। ਇਸ ਕਰਕੇ ਕੱਲ ਅਸੀਂ ਇਹਦੇ ਵਿਰੋਧ ਚ ਆਏ, ਜਿਹਦੇ 'ਚ ਲਾਠੀ ਚਾਰਜ ਹੋਇਆ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ। ਉਹਦੇ ਸਬੰਧ 'ਚ ਅਸੀਂ ਡੇਢ ਘੰਟਾ, ਦੋ ਘੰਟੇ, ਤਿੰਨ ਘੰਟੇ ਮੀਟਿੰਗ ਚੱਲੀ ਹੈ ਸਾਡੀ ਪ੍ਰਸ਼ਾਸਨ ਨਾਲ। ਅਸੀਂ ਕਿਹਾ ਵੀ ਜਿੰਨਾ ਚਿਰ ਤੱਕ ਕਿਸਾਨਾਂ ਦਾ ਇਹ ਮਸਲੇ ਹੱਲ ਨਹੀਂ ਹੁੰਦੇ, ਇਹ ਕੀਮਤਾਂ ਦੇ ਮਸਲੇ ਹੱਲ ਨਹੀਂ ਹੁੰਦੇ, ਇਹਨਾਂ ਦੀ ਕੀਮਤ ਦੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਇੱਥੇ ਕੰਮ ਨਹੀਂ ਚੱਲਣਾ ਚਾਹੀਦਾ।
ਆਖਿਰਕਾਰ ਮੀਟਿੰਗ ਦੇ ਵਿੱਚ ਕੀ ਫੈਸਲਾ?
ਇਸ ਗੱਲ ਤੇ ਉਹ ਐਗਰੀ ਹੋਏ ਆ ਵੀ ਠੀਕ ਹੈ, ਤੁਸੀਂ ਸਾਨੂੰ ਸਹਿਯੋਗ ਦਿਓ, ਪੰਜ ਦਿਨਾਂ ਦੇ ਵਿੱਚ ਇਹ ਪੂਰਾ ਡਾਕੂਮੈਂਟ ਵਗੈਰਾ ਤਿਆਰ ਕਰਨ ਦਾ ਸਾਡਾ ਸਮਾਂ ਹੋ ਗਿਆ, ਓਨਾ ਚਿਰ ਸਾਡੀ ਟੀਮ ਹੈ ਜਿਹੜੀ ਜ਼ਿਲ੍ਹਾ ਟੀਮ ਉਹਨਾਂ ਨੂੰ ਸਹਿਯੋਗ ਦੇਊ।
ਉਗਰਾਹਾਂ ਸਾਹਿਬ, ਜਿਸ ਤਰ੍ਹਾਂ ਰਵੱਈਆ
ਕੋਈ ਕੋਈ ਕਮੇਟੀ ਦਾ ਗਠਨ ਵੀ ਹੋਇਆ ਜਿਸ ਨੂੰ ਲੈ ਕੇ ਕੋਈ ਕਮੇਟੀ ਦਾ ਗਠਨ ਵੀ ਹੋਇਆ?
ਕਮੇਟੀ, ਸਾਡੀ ਕਮੇਟੀ ਹੈ ਜੀ ਜਿਹੜੀ ਜ- ਜ਼ਿਲ੍ਹਾ ਕਮੇਟੀ, ਉਹ ਉਹਨਾਂ ਨੂੰ ਗੱਲਬਾਤ ਕਰਨ ਜਾਊ, ਉਹਦੇ ਕੋਲ ਸਾਰੇ ਦਸਤਾਵੇਜ਼ ਨੇ ਜਿਹਦੇ ਸਬੂਤ ਦੇਵਾਂਗੇ ਅਸੀਂ ਵੀ ਇਹਨਾਂ ਲੋਕਾਂ ਨੇ ਪੈਸੇ ਨਹੀਂ ਚੱਕੇ ਜੀ।
ਜੀ
ਆਹ ਦੇਖੋ, ਆਹ ਆਹ ਦਸਤਾਵੇਜ਼ ਹੈ, ਇਹਨਾਂ ਨੇ ਆਹ ਚਾਹਲ ਪਰਿਵਾਰ ਦੇ ਮੇਰੇ ਖਿਆਲ ਅ, ਚਾਲੀ ਘਰ ਨੇ, ਉਹਨਾਂ ਦੇ ਘਰਾਂ ਦੇ ਜਿਹੜੇ ਮਤਲਬ ਸ਼ੇਰਗੜ੍ਹ ਦੇ ਕਿੰਨੇ ਪਰਿਵਾਰ ਨੇ, ਉਹਨਾਂ ਨੇ ਪੈਸੇ ਨਹੀਂ ਚੱਕੇ ਜਿਹਨੇ ਤੁਸੀਂ ਕਹੋ ਪੈਸੇ ਚੱਕ ਲਏ।
ਜੀ ਜੀ
ਉਹ ਸਾਰੀਆਂ ਲਿਸਟਾਂ ਦੇਖ ਕੇ ਤੇ ਸ਼ਾਰਟ ਆਊਟ ਹੋਣਗੀਆਂ, ਉਸ ਤੋਂ ਬਾਅਦ ਕੋਈ ਫਾਇਦਾ।
ਜੀ
ਪ੍ਰਸ਼ਾਸਨ ਦਾ ਰਵੱਈਆ ਕਿਹੋ ਜਿਹਾ ਸੀਗਾ ਜੀ, ਜਿਵੇਂ ਕੱਲ ਬੜੀ ਸਖਤੀ ਨਾਲ ਪੇਸ਼ ਆਏ
ਅੱਛਾ ਉਗਰਾਹਾਂ ਸਾਹਿਬ, ਜਿਹੜੇ ਜਿਹੜੇ
ਦੇਖੋ, ਪ੍ਰਸ਼ਾਸਨ ਦਾ ਰਵੱਈਆ ਤਾਂ ਜੀ ਇਹੋ ਜਿਹਾ ਤਾਂ ਗੱਲਬਾਤ ਦੇ ਵਿੱਚ ਤਾਂ ਠੀਕ ਹੀ ਹੁੰਦਾ ਸਭ ਦਾ ਰਵੱਈਆ।
ਸੀਗੇ? ਅੱਛਾ।
ਫਿਰ ਉਹਨਾਂ ਨੇ ਆਪਦੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ ਉਹਨਾਂ ਨੇ ਵੀ ਕੀਤੀਆਂ, ਅਸੀਂ ਵੀ ਆਪਦੀਆਂ ਕੀਤੀਆਂ।
ਸਹਿਮਤੀ
ਕੌੜੀ ਕਸਾਲੀ ਗੱਲ ਕੋਈ ਇੰਨੀ ਹੋਈ ਨਹੀਂ।
ਅੱਛਾ, ਸਹਿਮਤੀ ਜਿਹੜੀ ਹੈ ਉਹ ਅੜਤਾਲੀ ਤੇ ਬਹੱਤਰ ਲੱਖ ਦੇ ਵਿੱਚ ਬਣੀ ਹੋਈ ਸੀ ਜਿਹੜੀ ਜਿਹੜੇ ਪੇਟ ਸੀ।
ਦੇਖੋ, ਅਜੇ ਲੱਖ ਦਾ ਅੜਤਾਲੀ ਦਾ ਨਹੀਂ, ਆਪਣਾ ਅਗਲੇ ਪਿੰਡਾਂ ਦਾ ਤੇ ਪਿਛਲੇ ਪਿੰਡਾਂ ਦੇ ਵੇਰਵੇ ਦਾ, ਉਹਦੇ ਤਰੀਕੇਕਾਰ ਦੇ ਵਿੱਚ ਕੀਮਤਾਂ ਕਿਵੇਂ ਵਧਾਉਣੀਆਂ ਨੇ, ਕਿਵੇਂ ਕਿੱਥੋਂ ਹੋਣਗੀਆਂ, ਕਿਹੜੇ ਤਰੀਕਾ ਕੀ ਅਪਣਾਉਣਾ ਪਊਗਾ, ਉਹ ਸਾਰੀ ਇਹਦਾ ਪ੍ਰੋਸੈਸ ਚਲਾਉਣ ਦੇ ਵਿੱਚ ਸਾਡੀ ਕਮੇਟੀ ਦਾ ਸਹਿਯੋਗ ਦੇ।
ਜੀ। ਧਰਨਾ ਚੱਕ ਦਿੱਤਾ ਜਾਏਗਾ ਹੁਣ?
ਕੀ ਲੱਗਦਾ ਹੈ ਕੀ
ਧਰਨਾ
ਹਾਂਜੀ
ਲੱਗਦਾ ਹੈ ਇੱਕ ਮਿੰਟ ਬਾਈ, ਇੱਕ ਮਿੰਟ।
ਚੱਕ ਦਿੱਤਾ ਜਾਏਗਾ?
ਹੈ ਹਾਂ ਜੀ, ਅੱਜ ਧਰਨਾ ਸਮਾਪਤ।
ਧਰਨਾ ਚੱਕ ਦਿੱਤਾ ਜਾਏਗਾ ਇੱਕ ਵਾਰ?
ਪਰਚਿਆਂ ਦਾ ਕੀ ਬਣੇਗਾ ਜੀ, ਜਿਹੜੇ ਪਰਚੇ ਦਰਜ ਕੀਤੇ ਗਏ ਨੇ?
ਪਰਚੇ ਯਾਰ ਅਸੀਂ ਉਹਨਾਂ ਨੂੰ ਕਿਹਾ ਵੀ ਪਰਚੇ ਬਾਅਦ ਸਾਡੇ ਤਿੰਨ ਹੋਰ ਪਾ ਦਿਓ, ਆਹ ਕਰੋੜ ਕਰੋੜ ਰੁਪਇਆ ਦੇ ਦਿਓ ਕਿੱਲੇ ਦਾ।
ਉਗਰਾਹਾਂ ਸਾਹਿਬ, ਕੀ ਲੱਗਦਾ ਹੈ ਪ੍ਰਸ਼ਾਸਨ ਵੱਲੋਂ ਇਸ ਮਸਲੇ ਦਾ ਜਲਦ ਹੱਲ ਕੀਤਾ ਜਾਵੇਗਾ?
ਦੇਖੋ, ਅਸੀਂ ਐਂ ਤਾਂ ਨਹੀਂ ਕਹਿ ਸਕਦੇ ਕਿਉਂਕਿ ਸਰਕਾਰਾਂ ਵਾਅਦੇ ਕਰਦੀਆਂ ਨੇ, ਉਹਦੇ ਤੇ ਪੂਰੇ ਨਹੀਂ ਉਤਰਦੀਆਂ। ਤੁਹਾਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਹੱਲ ਹੋ ਜੂ। ਅੱਜ ਦੀ ਘੜੀ ਇਹ ਕਹਿ ਸਕਦੇ ਹਾਂ ਵੀ ਜਿਹੜੀ ਗੱਲਬਾਤ ਹੋਈ ਹੈ, ਗੱਲਬਾਤ ਤੇ ਜਦੋਂ ਮੰਨ ਗਏ, ਸਹਿਮਤੀ ਦੇਤੀ, ਫਿਰ ਇਹ ਕਹਿਣਾ ਹੀ ਪੈਣਾ ਵੀ ਹਾਂ ਸਾਡੀ ਸਹਿਮਤੀ ਬਣ ਗਈ। ਪਰ ਅਸੀਂ ਕਈ ਵਾਰੀ ਸਾਡੇ ਨਾਲ ਵਾਅਦੇ ਹੁੰਦੇ ਨੇ, ਕਈ ਵਾਰੀ ਮੁੱਕਰਦੇ ਨੇ, ਇਹ ਵਾਰ-ਵਾਰ ਮੁੱਕਰਦੇ ਨੇ।
ਯਾਨੀ ਕਿ ਯਕੀਨ ਨਹੀਂ ਹੈ ਹਾਲੇ ਵੀ।
ਅਸੀਂ ਯਾਰ ਕਦੇ ਯਕੀਨ ਨਹੀਂ ਕਰਦੇ ਹੁੰਦੇ। ਅਸੀਂ ਕਹਿੰਦੇ ਹੁੰਦੇ ਸਰਕਾਰਾਂ ਵਾਅਦੇ ਕਰਦੀਆਂ ਹੁੰਦੀਆਂ ਨੇ ਤੇ ਮੁੱਕਰਦੀਆਂ ਹੁੰਦੀਆਂ।
ਠੀਕ ਹੈ, ਧੰਨਵਾਦ ਜੀ, ਧੰਨਵਾਦ।
ਠੀਕ ਹੈ ਸਰ, ਬਹੁਤ ਬਹੁਤ ਮਿਹਰਬਾਨੀ
ਐਡਮਿਨਿਸਟ੍ਰੇਸ਼ਨ ਦੀ ਕਾਫੀ
ਅਖੀਰ ਤੇ ਆ ਕੇ ਵੀ ਕੇਸਾਂ ਦਾ ਕੀ,
ਸਰ।
ਮੀਟਿੰਗ ਇਹਨਾਂ ਨਾਲ ਚੱਲੀ ਹੈ, ਲੰਬੇ ਸਮੇਂ ਤੋਂ ਚੱਲੀ ਹੈ।
ਕੇਸ ਤਾਂ ਵਾਪਸ ਹੋ ਹੀ ਜਾਣੇ ਹੈ। ਉਹ ਵੀ ਚਾਰ ਦਿਨਾਂ ਦੀ ਗੱਲ ਹੈ ਵੀ ਚਾਰ ਦਿਨਾਂ ਉਹ ਮਸਲਾ ਹੱਲ ਹੋ, ਚਾਰ ਦਿਨਾਂ ਕੇਸ ਵਾਪਸ ਵੀ ਹੋ ਜਾਣਗੇ।
ਕਿਸਾਨ ਯੂਨੀਅਨ ਸਾਰੇ ਸੀਗੇ ਤੇ ਇਹਨਾਂ ਦਾ ਕੁਝ ਇਸ਼ੂ ਸੀਗੇ ਕਿ ਕੁਝ ਇਹਨਾਂ ਦੇ ਪੇਮੈਂਟ ਨਹੀਂ ਦਿੱਤੇ ਗਏ, ਕੁਝ ਹੋਰ ਇਹੋ ਜਿਹੇ ਇਸ਼ੂ ਸੀਗੇ,
ਦੇਖੋ, ਇਹ ਕਿਤੇ ਨਹੀਂ ਗਏ, ਆਪਾਂ ਕਿਤੇ ਨਹੀਂ ਗਏ। ਜੇ ਕੋਈ ਇਸ ਵਾਅਦੇ ਤੋਂ
ਜੀ।
ਉਹ ਡੀਸੀ ਸਾਹਿਬ ਤੇ ਇਹਨਾਂ ਦੇ ਸਾਰੀ ਟੀਮ ਨੇ ਸੁਣ ਲਿਆ।
ਵਾਅਦਾ ਖਿਲਾਫੀ ਹੋਊਗੀ, ਪਹਿਲਾਂ ਆਪਣੇ ਨਾਲ ਲਗਭਗ ਹੁੰਦੀ ਰਹਿੰਦੀ ਹੈ, ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਾਂਗੇ।
ਸੋ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਦੀ ਜਿਹੜਾ ਹੈਗਾ ਰਿਪਰੈਜ਼ੈਂਟੇਸ਼ਨ ਦਿਓ ਔਰ ਜੋ ਜੋ ਇਸ਼ੂਜ਼ ਨੇ ਉਹ ਚਾਰ ਪੰਜ ਦਿਨਾਂ ਦੇ ਵਿੱਚ ਸੋਲਵ ਕੀਤੇ ਜਾਣਗੇ ਔਰ ਐਡਮਿਨਿਸਟ੍ਰੇਸ਼ਨ ਵੀ ਕੈਂਪ ਲਾ ਕੇ ਇਹਨੂੰ ਪ੍ਰਾਇੋਰਟੀ ਤੇ ਇਹਨੂੰ ਖਤਮ ਕਰੇਗੀ ਔਰ ਉਨੀ ਦੇਰ ਲਈ ਜਿਹੜਾ ਹੈਗਾ ਇਹ ਇਹਨਾਂ ਦਾ ਅਹ, ਕੋਈ ਵੀ ਜਿਹੜੀ ਉਹ ਕਾਰਵਾਈ ਦੀ ਗੱਲ ਕਰਦੇ ਸੀ, ਉਹ ਨਹੀਂ ਹੋਏਗਾ।
ਕੋਈ ਹਜੇ ਤੱਕ ਇੱਕ ਨਹੀਂ ਗਿਣਿਆ ਸਕਦੇ ਜਿਹੜਾ ਕੋਈ ਸਮਝੌਤਾ ਕਰਿਆ ਤੇ ਸੌ ਪਰਸੈਂਟ ਸਿਰੇ ਚੜਿਆ ਹੋਵੇ। ਇੱਕ ਵੀ ਸਮਝੌਤਾ ਮੇਰੀ ਪੰਜਾਹ ਸਾਲ ਦੀ ਜ਼ਿੰਦਗੀ ਸੰਘਰਸ਼ ਦੀ, ਸਾਨੂੰ ਇੱਕ ਨਹੀਂ ਗਿਣਿਆ ਸਕਦੇ ਜਿਹੜਾ ਸਮਝੌਤਾ ਕਰ ਲਿਆ, ਸਾਡਾ ਉਹ ਜਿੰਨਾ ਮਰਜ਼ੀ ਨੁਕਸਾਨ ਹੋ ਗਿਆ ਫਿਜ਼ੀਕਲ ਵੀ, ਉਹ ਨੁਕਸਾਨ ਝੱਲਿਆ ਸੀ, ਸਮਝੌਤੇ ਤੋਂ ਨਹੀਂ ਬਦਲੇ।
ਔਰ ਇਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਨਾਂ ਨੂੰ ਦੱਸਿਆ ਕਿ ਆਪਣਾ ਜਿਹੜਾ ਅ, ਧਰਨਾ ਵਗੈਰਾ ਜਾਂ ਹੋਰ ਜਿਹੜੀ ਅਨਰੈਸਟ ਨੂੰ ਖਤਮ ਕਰੋ ਤਾਂ ਕਿ ਐਡਮਿਨਿਸਟ੍ਰੇਸ਼ਨ ਜਿਹੜਾ ਆਪਣਾ ਕੰਮ ਕਰ ਸਕੇ।
ਅਸੀਂ ਫੇਰ ਦੁਬਾਰਾ ਇਹਨਾਂ ਨੂੰ ਦੂਰ ਲਾਉਣੇ ਆ, ਕਿਉਂਕਿ ਇੰਨੀ ਗੱਲ ਹੁੰਦੀ ਵੀ ਸਾਡੇ ਭਰੋਸਾ ਤਾਂ ਕਰੋ।
ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਨੂੰ ਵਾਪਸ ਕਰਨੇ ਆ।
ਕਿਸਾਨਾਂ ਦੇ ਵੱਲੋਂ
ਜ਼ਿਆਦਾ ਸਰ
ਉਸ ਕਰਕੇ ਅਸੀਂ ਭਰੋਸਾ ਕਰਨ ਦੀ
ਕਿਸ ਤਰੀਕੇ ਦੇ ਪ੍ਰਪੋਜ਼ਲ ਰੱਖੇ ਗਏ ਸੀ, ਕਿਹੜੀਆਂ
ਨਹੀਂ ਨਹੀਂ ਕਿਸਾਨਾਂ ਦੇ ਨਾ ਬਹੁਤ ਸਾਰੇ ਇਸ਼ੂਜ਼ ਜਿਹੜੇ ਨੇ, ਪੇਮੈਂਟ ਏ ਦੇ ਨਹੀਂ ਗਈ, ਬੀ ਦੇ ਚਲੇ ਗਏ, ਜਿਹੜੇ ਐਡਮਿਨਿਸਟ੍ਰੇਟਿਵ ਟਾਈਪ ਹੁੰਦੇ ਨੇ, ਕੁਝ ਹੋਰ ਹੁੰਦੇ, ਉਹੋ ਜਿਹੇ ਸੀਗੇ।
ਹਾਲਤ 'ਚ ਨਹੀਂ ਨਹੀਂ ਸੀ ਭਰੋਸਾ ਵੀ ਕਰ ਲੈਂਦੇ ਵੀ ਇਹ ਪਹਿਲਾਂ ਆ ਵੀ ਸਿਰੇ ਚੜਾਇਆ, ਆਹ ਵੀ ਸਿਰੇ ਚੜਾਇਆ, ਫਿਰ ਅਸੀਂ ਭਰੋਸਾ ਕਰ ਲੈਂਦੇ।
ਉਹ ਫਿਰ ਡੀਸੀ ਸਾਹਿਬ ਨੇ ਇੱਥੇ ਕੈਂਪ ਵਗੈਰਾ ਲਾ ਕੇ ਇਹਨੂੰ ਪ੍ਰਾਇੋਰਟੀ ਦੇ ਉੱਤੇ ਕਰੇਗਾ, ਕਿਉਂਕਿ ਗਵਰਨਮੈਂਟ ਦਾ ਵੀ ਪਰਪਸ ਤਾਂ ਇਹੀ ਹੈ ਕਿ ਜਿਹੜੇ ਮਸਲੇ ਹੱਲ ਹੋਣ ਔਰ ਜਿਹੜਾ ਪ੍ਰਕਿਰਿਆ ਜਿਹੜੀ ਉਹ ਤੇਜ਼ੀ ਦੇ ਨਾਲ ਹੋਵੇ।
ਉਸ ਅਸੀਂ ਹਾਲਤ 'ਚ ਨਹੀਂ ਸੀ। ਅਸੀਂ ਕਿਹਾ ਵੀ ਤੁਸੀਂ ਜਾ ਕੇ ਐਲਾਨ ਕਰੋ, ਉਹਨਾਂ ਦੇ ਉਹਦੇ ਕੰਮ ਨਹੀਂ ਚੱਲੂ। ਕਹਿੰਦਾ ਵੀ ਜੈਸੇ ਤਾਂ ਹੈਗਾ ਬਾਹਣ ਵਿੱਚ ਰਹਿਣਗੇ, ਕਿਉਂਕਿ ਢੰਗ ਨਾਲ ਤਾਂ ਆਪਦੇ ਢੰਗ ਨਾਲ ਹੀ ਕਹਿਣੀ ਹੁੰਦੀ ਹੈ ਗੱਲ।
ਸਰ,
ਪ੍ਰਧਾਨ
ਕਿਹੜੇ ਕਿਸਾਨਾਂ ਦੇ
ਜਿਸ
ਜੀ ਨੇ ਸਪਸ਼ਟ ਕੀਤੀ
ਸਹਿਮਤੀ ਬਣ ਹੋਈ?
ਤਰ੍ਹਾਂ ਮਾਮਲੇ ਦਰਜ ਹੋਏ ਨੇ, ਕਿਸਾਨਾਂ ਦੇ ਉੱਪਰ ਵੀ ਹੋਏ ਨੇ, ਕਿਉਂਕਿ ਜ਼ਖਮੀ ਹੋਏ ਸੀਗੇ ਦਰਜਨ ਤੋਂ ਵੱਧ ਜਿਹੜੇ
ਕਿ ਉਹਨਾਂ ਚਿਰ ਕੋਈ ਕੰਮ ਨਹੀਂ ਉੱਥੇ ਚੱਲੂ। ਇਹਨੂੰ ਪਹਿਲਾਂ ਤਿੰਨ ਮਹੀਨੇ ਲੱਗਦੇ ਸੀ ਇਸ ਕੰਮ ਨੂੰ ਸਿਰੇ ਚੜਾਉਣ
ਉਹ
ਪੁਲਿਸ ਮੁਲਾਜ਼ਮ,
ਖਾਤਰ, ਹੁਣ ਪਤਾ ਨਹੀਂ ਕੀ ਕਰਨਗੇ,
ਹਲੇ ਉਹਦੇ ਤੇ ਅਸੀਂ ਕੋਈ, ਕਿਉਂਕਿ ਇਹ ਕਲੂਸਿਵ
ਉਹਦਾ ਵੀ ਅਗਲੇ
ਹੁਣ ਕਹਿੰਦੇ
ਐਕਟ ਮਸਲਾ ਹੈ,
ਤਿੰਨ ਚਾਰ ਦਿਨਾਂ ਚ।
ਪੰਜ ਨਾਲ ਸਿਰੇ ਚੜਾ ਲੈਂਦੇ ਆ।
ਹਾਲੇ ਹਾਲੇ ਕੋਈ ਉਹਨੂੰ ਮਤਲਬ ਪੈਂਡਿੰਗ ਹੈ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ, ਕਿਉਂਕਿ ਹਾਲੇ ਤਾਂ ਅਹ, ਪਹਿਲੀ ਪ੍ਰਾਇੋਰਟੀ ਤਾਂ ਇਹੀ ਹੈ ਕਿ ਜਿਹੜਾ ਇਹ ਐਡਮਿਨਿਸਟ੍ਰੇਟਿਵ ਸਿਚੁਏਸ਼ਨ ਹੈ, ਇਹਨੂੰ ਠੀਕ ਕੀਤਾ ਜਾਵੇ ਔਰ ਤਾਂ ਕਿ ਇਹ ਬਹੁਤ ਦੇਰ ਦਾ ਰੁਕਿਆ ਵੀ ਹੋਇਆ, ਇਹਨੂੰ ਪ੍ਰੋਸੈਸ ਸ਼ੁਰੂ ਕੀਤਾ
ਜੇ ਤੇਜ਼ੀ ਆਈ ਹੈ ਭਰਾਵੋ, ਤੁਹਾਡੇ ਆਉਣ ਕਰਕੇ ਹੋਈ ਹੈ। ਠੀਕ ਆਪਾਂ ਬਹੁਤ ਸਾਰਾ ਕੱਟ ਵੀ ਚੱਲਿਆ। ਜਿੱਥੇ ਜਿੱਥੇ ਮਸਲਾ ਹੈ, ਉਹ ਕਹਿੰਦੇ ਸਾਨੂੰ ਜਿੱਥੇ ਸਰਕਾਰ ਡਿਊਟੀ ਲਾਉਂਦੀ ਹੈ, ਅਸੀਂ ਉੱਥੇ ਆ ਜਾਂਦੇ ਆ। ਉਹ ਸਰਕਾਰ ਸਾਡੀ ਵੀ ਡਿਊਟੀ ਲਾਉਂਦੀ ਹੈ ਵੀ ਆਹ ਕੰਮ ਕਰਨਾ ਨਹੀਂ ਜਿੰਨਾ ਚਿਰ ਤੁਸੀਂ
ਇਸ
ਜਾਵੇ,
ਕੁੱਟ ਨਹੀਂ ਖਾਂਦੇ।
ਪ੍ਰੋਜੈਕਟ ਨੂੰ ਸਿਰੇ ਚੜਾਉਣ
ਸਿਰੇ
ਤੇ ਆਪਾਂ ਭਾਈ
ਵਾਸਤੇ।
ਚੜਾਇਆ।
ਮੰਨ ਕੇ ਆਏ ਆ, ਆਪਾਂ
ਮਿਹਰਬਾਨੀ।
ਸਰ, ਸਾ- ਸਾਂਝੀ
ਕਿਸਾਨ
ਕੁੱਟ ਖਾ ਲਈ
ਸਾਂਝੀ
ਮੰਗ ਕਰ ਰਹੇ ਸੀਗੇ ਕਿ
ਤੇ ਗੱਲ
ਕਮੇਟੀ ਦੀ ਵੀ ਗੱਲ ਚੱਲ ਰਹੀ ਹੈ।
ਸਾਨੂੰ ਘੱਟ ਜਿਹੜਾ ਮੁਆਵਜ਼ਾ ਦਿੱਤਾ ਗਿਆ ਜ਼ਮੀਨ ਦਾ।
ਗਾਹਾਂ ਨੂੰ ਤੁਰ ਪਈ। ਜੇ ਭਾਈ ਹਜੇ ਵੀ ਕੋਈ ਕਸਰ
ਉਹ ਸਾਰੇ
ਇਹ
ਹੈ, ਕੋਈ ਹੋਰ ਕਰਨਗੇ,
ਐਡਮਿਨਿਸਟ੍ਰੇਸ਼ਨ ਵਰਕ, ਸਾਰੇ
ਸਾਰੀਆਂ ਗੱਲਾਂ ਡਿਸਕਸ਼ਨ ਚ
ਉਹਦੇ ਲਈ ਤਿਆਰ ਰਹੋ।
ਸਰ, ਇਹ ਸਾਂਝੀ ਕਮੇਟੀ
ਸਾਰੇ ਡਿਸਕਸ਼ਨ।
ਤੁਹਾਡਾ ਧੰਨਵਾਦ,
ਇਹ ਸਾਂਝੀ
ਬਣੂਗੀ ਹੁਣ
ਸਾਰਿਆਂ ਤੋਂ ਵੱਧ
ਕਮੇਟੀ ਬਣੂਗੀ ਜੀ।
ਹਾਂਜੀ,
ਹਾਂ, ਕਮੇਟੀ ਬਣੀ।
ਧੰਨਵਾਦ ਇਸ ਨਗਰ ਦਾ, ਜਿਨ੍ਹਾਂ ਨੇ
ਜਿਹੜੇ ਕਿਸਾਨਾਂ ਨਾਲ ਪ੍ਰਸ਼ਾਸਨ?
ਐਡਮਿਨਿਸਟ੍ਰੇਸ਼ਨ ਤੇ ਉਹਨਾਂ ਦੇ ਦੋਨਾਂ ਦੇ।
ਆਏ ਆ ਚਾਰ ਰੁਪਏ ਦੀ ਗਿਣਤੀ ਆਈ।
Thank you.
Thank you.